ਤੇਰਾ ਪਿੰਡ ਜੱਲਾ, ਮੈਂ ਦੋਰਾਹੇ ਦਾ, ਪੈਲ ਮੈਂ ਰਹਿਣਾ। ਬਾਣਾ ਲਾ ਕੇ ਤੈਨੂੰ ਕਹਿਣ ਲੱਗਿਆ, ਬਾਣਾ ਲਾ ਕੇ ਜਿੱਥੇ ਮਰਜੀ ਜਦ ਮਰਜੀ ਉਦੋਂ ਆ ਜੀ, ਆਪਣੇ ਪਿਓ ਦਾ ਨਹੀਂ ਹੈਗਾ ਜੇ ਤੇਰੀਆਂ ਦੋਨੇ ਬਾਹਾਂ ਨਾ ਵੱਢ ਦੇਵਾਂ। ਤੂੰ ਕਹਿਣਾ ਹਨੀ ਨੂੰ ਗੋਲੀ ਮਾਰਨੀ ਹੈ, ਸੋਧਾ ਲਾਉਣਾ, ਸਿਰਫ ਦੋ ਕਿਲੋਮੀਟਰ ਤੇ ਆ। ਤੇਰੇ ਪਿੰਡ ਦੇ ਚਾਰ ਮੁੰਡੇ ਵੀ ਮੇਰੇ ਕੋਲ ਨੇ, ਸਾਰਾ ਪਿੰਡ ਤੇਰੇ ਵਿਰੋਧ 'ਚ ਫੋਨ ਕਰਦਾ, ਤੂੰ ਕੀ ਕੁਛ ਕਰਦਾ ਰਿਹਾ। ਇਸ ਤੋਂ ਬਾਅਦ ਜੇ ਤੂੰ ਕੁਛ ਵੀ ਕੀਤਾ, ਸਾਰਾ ਤੇਰਾ ਕਿਰਦਾਰ ਲਿਆ ਕੇ ਮੈਂ ਮੂਹਰੇ ਰੱਖ ਲੂੰ। ਗੋਲੀ ਮਾਰਨ ਨੂੰ ਮੈਂ ਕਿਸੇ ਧੀ ਭੈਣ ਦਾ ਰੇਪ ਕੀਤਾ? ਕੋਈ ਧੋਖੇਧੜੀ ਕੀਤੀ ਆ? ਚਿੱਟਾ ਵੇਚਦਾ ਮੈਂ? ਆਪਣੇ ਤੇ ਤੇਰੇ ਤੇ ਮੇਰੇ ਕਿਰਦਾਰ 'ਚ ਬਹੁਤ ਫਰਕ ਆ। ਜੱਲਾ ਤੇਰਾ ਪਿੰਡ ਹੈ, ਸਾਰੇ ਪਿੰਡ ਦੇ ਤੇਰੇ ਵਿਰੋਧ 'ਚ ਫੋਨ ਆਉਂਦੇ ਨੇ, ਤੂੰ ਕੀ ਕੁਛ ਕਰਦਾ ਰਿਹਾ। ਤੁਸੀਂ ਖਾਲਸਾ ਰਾਜ ਬਣਾਉਣਾ, ਤੁਹਾਡੇ ਘਰੇ ਤਾਂ ਕੋਈ ਖਾਲਸਾ ਹੈ ਨਹੀਂ, ਸਾਰੇ ਤੁਸੀਂ ਘੋਨੇ ਮੋਨੇ ਚੱਕੀ ਫਿਰਦੇ ਆ। ਉਹੀ ਤੁਸੀਂ ਡੀਐਸਪੀ ਸਾਹਿਬ ਨੂੰ ਜਾ ਕੇ ਕਹਿੰਦੇ ਆ, ਘੋਨੇ ਮੋਨਿਆਂ ਨੇ ਪਟਕਾ ਤਾਂ ਬੰਨ ਲੈਣਾ ਸੀ, ਉਹਨਾਂ ਨੇ ਤਾਂ ਤੁਹਾਡੇ ਤੋਂ ਚੰਗੇ ਰਹੇ ਨੇ ਜਿਨ੍ਹਾਂ ਨੇ ਬੇਅਦਬੀ ਦਾ ਇਨਸਾਫ ਲਿਆ, ਨਾਲ ਮੇਰੇ ਖੜੇ ਨੇ ਜਾ ਕੇ। ਸਤਿ ਸ਼੍ਰੀ ਅਕਾਲ ਸਾਰੇ ਸੰਗਤ ਨੂੰ। ਤੇ ਮੈਨੂੰ ਕਿਤੇ ਨਾ ਕਿਤੇ ਇਹ ਫੀਲ ਹੋਣ ਲਵਾਤਾ ਅੱਧਿਆਂ ਕੁ ਜਾਣਿਆਂ ਨੇ ਵੀ ਮੈਂ ਗੁਰੂ ਸਾਹਿਬ ਦੀ ਬੇਅਦਬੀ ਦਾ ਬਦਲਾ ਲੈ ਕੇ ਗਲਤੀ ਕੀਤੀ ਹੈ। ਮੈਨੂੰ ਸੀਰੀਅਸਲੀ ਇਹ ਫੀਲ ਹੁੰਦਾ, ਮੇਰੇ ਮੈਂਟਲ ਲੈਵਲ ਤੇ ਇੰਨੀ ਕੁ ਜ਼ਿਆਦਾ ਟੈਨਸ਼ਨ ਆ ਵੀ ਮੇਰਾ ਆਪਣਾ ਕਿਤੇ ਵੀ ਸਕੋਪ ਨਹੀਂ ਰਹਿ ਰਿਹਾ। ਮੈਂ ਕਦੀ ਕਿੱਥੇ ਦਰਖਾਸਤਾਂ ਦਿੰਦਾ ਫਿਰਦਾ, ਕਦੀ ਕੀ ਕਰਦਾ, ਕਦੀ ਕੀ ਕਰਦਾ ਫਿਰਦਾ। ਸਬਰ ਹੁੰਦਾ ਬੰਦੇ 'ਚ ਮੁੱਕ ਜਾਂਦਾ, ਜਿੰਨਾ ਕੁ ਟੋਲਰੇਟ ਹੁੰਦਾ ਉਹ ਕਰ ਸਕਦਾ, ਉਹ ਕਰ ਲਿਆ। ਇੱਕ ਆਹ ਹਲੋ, ਮੈਂ ਤੁਹਾਨੂੰ ਵੀਡੀਓ ਦਿਖਾਉਣੀ ਚਾਹੁੰਦਾ ਪਹਿਲਾਂ, ਤੁਸੀਂ ਆ ਲਿਆ।
ਸਵਾਲ ਹੈ। ਅੱਜ ਵੀ ਉਹਨਾਂ ਨੇ ਘੇਰ ਕੇ ਰੱਖਿਆ ਉੱਥੇ, ਗ- ਗੱਲਬਾਤ ਕਰਦੇ ਸੀਗੇ ਤੇ ਉਸ ਵਕਤ ਵੀ ਉਹਨਾਂ ਨੇ ਅ, ਲੋਕਾਂ ਤੋਂ ਸਾਡੇ ਬਰਖਲਾਫ ਬਹੁਤ ਮੰਦੇ ਚੰਗੇ ਅ, ਸ਼ਬਦ ਬੁਲਾਏ ਨੇ ਫੇਸਬੁੱਕ ਤੇ। ਤੇ ਅਸੀਂ ਉਹਨਾਂ ਨੂੰ ਅ, ਕਰੀ ਸੀ, ਉਹ ਵਿਚਾਰੇ ਜਦੋਂ ਅਸੀਂ ਗ- ਗੱਲਬਾਤ ਕਰੀ ਤਾਂ ਉਹ ਸਮਝ ਗਏ ਵੀ ਲੋਕ ਵੀ ਹਨੀ ਸੇਠੀ ਗਲਤ ਆ ਜੀ ਤੇ ਵੀ ਬਾਬਾ ਜੀ ਸਹੀ ਗੱਲ ਕਹਿ ਰਹੇ। ਅਸੀਂ ਤਾਂ ਪਹਿਲਾਂ ਵੀ ਇਹਦੇ ਹੱਕ 'ਚ ਨਹੀਂ ਸੀ, ਅੱਜ ਵੀ ਇਹਦੇ ਹੱਕ 'ਚ ਨਹੀਂ ਹੈਗੇ ਮੁੰਡੇ ਦੇ। ਅਸੀਂ ਕਹਿੰਦੇ ਇਹਨੂੰ ਚਾਹੇ ਗੋਲੀ ਮਾਰ ਦੇਵੇ ਪ੍ਰਸ਼ਾਸਨ, ਤੇ ਨਹੀਂ ਮਾਰ ਹੁੰਦਾ ਤਾਂ ਅਸੀਂ ਸੋਧਾ ਲਾਉਂਦੇ ਹਾਂ ਅਸੀਂ। ਪਰ ਗੱਲ ਤਾਂ ਇਹ ਵੀ ਅਸੀਂ ਕਹਿੰਦੇ ਹਾਂ ਵੀ ਜਿਹੜਾ ਹਨੀ ਸੇਠੀ ਨੇ
ਬਾਬਾ ਗੱਲ ਸੁਣ ਹੁਣ ਤੂੰ ਧਿਆਨ ਨਾਲ, ਬਹੁਤ ਸੁਣ ਲਿਆ ਤੇਰਾ, ਠੀਕ ਹੈ। ਤੂੰ ਕਹਿੰਦਾ ਬੇਅਦਬੀ ਕੀਤੀ ਹੈ, ਦਸ ਲੱਖ ਰੁਪਏ ਦਾ ਇਨਾਮ ਰੱਖਿਆ ਜੇ ਮੈਂ ਕਿਤੇ ਜੁੱਤੀਆਂ ਫੜ ਕੇ ਗੁਰੂ ਸਾਹਿਬ ਦੇ ਅੰਗ ਚੱਕੇ ਹੋਣ, ਕਿਤੇ ਵੀ ਪ੍ਰੂਵ ਕਰ ਦੇ। ਤੈਨੂੰ ਉਹੀ ਪੱਤਰਕਾਰ ਨੂੰ ਮੈਂ ਜਵਾਬ ਦਿੱਤਾ ਮੁਦਿਤ ਨੂੰ, ਤੈਨੂੰ ਦੁਬਾਰਾ ਜਵਾਬ ਨਹੀਂ ਆਇਆ। ਰਹੀ ਗੱਲ ਸੋਧਾ ਲਾਉਣ ਦੀ, ਰਹੀ ਗੱਲ ਗੋਲੀ ਮਾਰਨ ਦੀ, ਗੁਰੂ ਸਾਹਿਬ ਦਾ ਬਾਣਾ ਪਾਇਆ ਹੋਇਆ ਤੇਰੇ, ਮੈਨੂੰ ਤੇਰੇ ਸਾਰੇ ਕਿਰਦਾਰ ਦਾ ਪਤਾ। ਜੱਲਾ ਤੇਰਾ ਪਿੰਡ ਹੈ, ਸਾਰੇ ਪਿੰਡ ਦੇ ਤੇਰੇ ਵਿਰੋਧ 'ਚ ਫੋਨ ਆਉਂਦੇ ਨੇ, ਤੂੰ ਕੀ ਕੁਛ ਕਰਦਾ ਰਿਹਾ। ਤੁਸੀਂ ਖਾਲਸਾ ਰਾਜ ਬਣਾਉਣਾ, ਤੁਹਾਡੇ ਘਰੇ ਤਾਂ ਕੋਈ ਖਾਲਸਾ ਹੈ ਨਹੀਂ, ਤੁਸੀਂ ਖਾਲਸਾ ਰਾਜ ਬਣਾਉਣਾ, ਤੁਹਾਡੇ ਘਰੇ ਤਾਂ ਕੋਈ ਖਾਲਸਾ ਹੈ ਨਹੀਂ, ਸਾਰੇ ਤੁਸੀਂ ਘੋਨੇ ਮੋਨੇ ਚੱਕੀ ਫਿਰਦੇ ਆ। ਉਹੀ ਤੁਸੀਂ ਡੀਐਸਪੀ ਸਾਹਿਬ ਨੂੰ ਜਾ ਕੇ ਕਹਿੰਦੇ ਆ, ਘੋਨੇ ਮੋਨਿਆਂ ਨੇ ਪਟਕਾ ਤਾਂ ਬੰਨ ਲੈਣਾ ਸੀ, ਉਹਨਾਂ ਨੇ ਤਾਂ ਤੁਹਾਡੇ ਤੋਂ ਚੰਗੇ ਰਹੇ ਨੇ ਜਿਨ੍ਹਾਂ ਨੇ ਬੇਅਦਬੀ ਦਾ ਇਨਸਾਫ ਲਿਆ, ਨਾਲ ਮੇਰੇ ਖੜੇ ਨੇ ਜਾ ਕੇ ਨਾਮ ਨਾਲ ਸਿੰਘ ਲਵਾ ਕੇ ਵਿਰੋਧ ਨਹੀਂ ਕੀਤਾ। ਰਹੀ ਗੱਲ ਗੋਲੀ ਮਾਰਨ ਦੀ, ਸੋਧਾ ਲਾਉਣ ਦੀ, ਤੇਰੇ ਪਾਇਆ ਹੋਇਆ ਗੁਰੂ ਸਾਹਿਬ ਦਾ ਬਾਣਾ, ਠੀਕ ਹੈ? ਤੇਰਾ ਪਿੰਡ ਜੱਲਾ, ਮੈਂ ਦੋਰਾਹੇ ਦਾ, ਪੈਲ ਮੈਂ ਰਹਿਣਾ। ਬਾਣਾ ਲਾ ਕੇ ਤੈਨੂੰ ਕਹਿਣ ਲੱਗਿਆ, ਬਾਣਾ ਲਾ ਕੇ ਜਿੱਥੇ ਮਰਜੀ ਜਦ ਮਰਜੀ ਉਦੋਂ ਆ ਜੀ, ਆਪਣੇ ਪਿਓ ਦਾ ਨਹੀਂ ਹੈਗਾ ਜੇ ਤੇਰੀਆਂ ਦੋਨੇ ਬਾਹਾਂ ਨਾ ਵੱਢ ਦੇਵਾਂ। ਮਾੜੀ ਮੋਟੀ ਸ਼ਰਮ ਕਰੀਦੀ ਹੁੰਦੀ ਹੈ। ਸਿੱਧਾ ਤੈਨੂੰ ਕਹਿ ਰਿਹਾ, ਤੇਰੀ ਫੋਟੋ ਦਿਖਾਈ ਐ, ਤੂੰ ਕਹਿਣਾ ਹਨੀ ਨੂੰ ਗੋਲੀ ਮਾਰਨੀ ਐ, ਸੋਧਾ ਲਾਉਣਾ। ਸਿਰਫ ਦੋ ਕਿਲੋਮੀਟਰ ਤੇ ਆ, ਤੇਰੇ ਪਿੰਡ ਦੇ ਚਾਰ ਮੁੰਡੇ ਵੀ ਮੇਰੇ ਕੋਲ ਨੇ, ਸਾਰਾ ਪਿੰਡ ਤੇਰੇ ਵਿਰੋਧ 'ਚ ਫੋਨ ਕਰਦਾ, ਤੂੰ ਕੀ ਕੁਛ ਕਰਦਾ ਰਿਹਾ। ਇਸ ਤੋਂ ਬਾਅਦ ਜੇ ਤੂੰ ਕੁਛ ਵੀ ਕੀਤਾ, ਸਾਰਾ ਤੇਰਾ ਕਿਰਦਾਰ ਲਿਆ ਕੇ ਮੈਂ ਮੂਹਰੇ ਰੱਖ ਲੂੰ। ਗੋਲੀ ਮਾਰਨ ਨੂੰ ਮੈਂ ਕਿਸੇ ਧੀ ਭੈਣ ਦਾ ਰੇਪ ਕੀਤਾ? ਕੋਈ ਧੋਖੇਧੜੀ ਕੀਤੀ ਆ? ਚਿੱਟਾ ਵੇਚਦਾ ਮੈਂ? ਆਪਣੇ ਤੇ ਤੇਰੇ ਤੇ ਮੇਰੇ ਕਿਰਦਾਰ 'ਚ ਬਹੁਤ ਫਰਕ ਆ। ਜੇ ਤੂੰ ਤਾਂ ਵੀ ਨਾ ਨਾ ਸੰਭਲਿਆ, ਸਤਾਸੀ ਅਠਵੰਜਾ ਚਾਰ ਜ਼ੀਰੋ ਪੰਜਾਹ ਫੋਨ ਮਾਰ ਲਈ, ਜੇ ਨਾ ਮਿਲੂੰ ਆਪਣੇ ਪਿਓ ਦਾ ਨਹੀਂ ਹੈਗਾ। ਤੂੰ ਗੋਲੀ ਮਾਰਨ ਦੀ ਗੱਲ ਕਰਦਾ, ਇੱਥੇ ਹੀ ਹੁੰਨਾ, ਆ ਜੀ। ਜੇ ਤੇਰੀਆਂ ਦੋਵੇਂ ਬਾਹਾਂ ਨਾ ਵੱਢ ਕੇ ਭੇਜੀਆਂ, ਆਪਣੇ ਪਿਓ ਦਾ ਨਹੀਂ ਹੈਗਾ। ਸ਼ਰਮ ਕਰ ਲਓ, ਤੁਹਾਡੇ ਨਾਂ ਪਿੱਛੇ ਸਿੰਘ ਲੱਗਿਆ ਹੋਇਆ, ਤੁਹਾਡੇ ਤੋਂ ਤਾਂ ਉਹ ਅੱਤ ਦਰਜੇ ਚੰਗੇ ਨੇ ਮੋਨੇ ਘੋਨੇ। ਮੁਸਲਮਾਨ ਵੀਰ ਨੇ ਦੱਸੀ ਆ ਵੀਡੀਓ ਆਹ ਤੁਹਾਨੂੰ ਕੱਲਾ ਕੱਲਾ ਤਾਂ ਮੈਂ ਕਹਿੰਦਾ ਮੈਨੂੰ ਸਵਾਲ ਕਰੋ। ਪ੍ਰਸ਼ਾਸਨ ਨੂੰ ਤੁਸੀਂ ਕਹਿ ਰਹੇ ਹੋ ਧਰਨੇ ਲਾ ਰਹੇ ਹੋ, ਆਹ ਕਰ ਰਹੇ ਹੋ, ਲਾਓ ਧਰਨੇ। ਪ੍ਰਸ਼ਾਸਨ ਨੂੰ ਕਹੋ ਮੇਰੇ ਤੋਂ ਜਵਾਬ ਲਵੇ, ਮੇਰੇ ਕੋਲ ਕੱਲੀ ਕੱਲੀ ਜਵਾਬ ਦਾ, ਮੇਰੇ ਕੋਲ ਕੱਲੀ ਕੱਲੀ ਗੱਲ ਦਾ ਜਵਾਬ ਆ। ਥੋੜੀ ਬਹੁਤੀ ਸ਼ਰਮ ਕਰੋ। ਬਾਕੀ ਤੇਰੇ 'ਚ ਕੰਡਾ ਹੋਊਗਾ ਨਾ ਮਿਲਣ ਦਾ, ਦੋ ਕਿਲੋਮੀਟਰ ਤੇ ਹੀ ਆ ਮੇਰੇ ਤੇ। ਸਤਾਸੀ ਅਠਵੰਜਾ ਚਾਰ ਜ਼ੀਰੋ ਪੰਜਾਹ ਫੋਨ ਮਾਰ ਕੇ ਆ ਜੀ, ਤੈਨੂੰ ਤੇਰਾ ਪਤਾ ਲੱਗ ਜੂ, ਮੈਨੂੰ ਮੇਰਾ ਪਤਾ ਲੱਗ ਜੂ। ਖਾਲਸਾ ਰਾਜ ਬਾਅਦ ਚ ਬਣਾ ਲਈ, ਪਹਿਲਾਂ ਆਪਣੇ ਘਰੇ ਖਾਲਸਾ ਰਾਜ ਬਣਾ ਲਾ। ਐਦਾਂ ਦੀ ਇਹ ਤਾਂ ਜ਼ੀਰੋ ਪਰਸੈਂਟ ਤੇਰੇ ਬਾਰੇ ਮੈਂ ਬੋਲਿਆ, ਜੇ ਮੈਂ ਤੇਰੇ ਬਾਰੇ ਬੋਲਣ ਆ ਗਿਆ ਨਾ ਤੇ ਤੈਨੂੰ ਭੱਜਦੇ ਨੂੰ ਰਾਹ ਨਹੀਂ ਆਉਣਾ। ਮੈਂ ਉਹਨਾਂ ਚੋਂ ਮੋਕ ਮਾਰਨ ਵਾਲਿਆਂ ਚੋਂ ਪਾਪਾ ਨਹੀਂ ਹੈਗਾ। ਤੂੰ ਮਾਰੇਂਗਾ ਗੋਲੀ ਸਾਲਿਆ, ਤੇਰੇ ਤੋਂ ਗੋਲੀ ਖਾਣ ਨੂੰ ਜੰਮੇ ਆ ਅਸੀਂ। ਤੁਸੀਂ ਕੀ ਕੁਛ ਕਰਦੇ ਰਹੇ ਆ ਮੈਨੂੰ ਪਤਾ। ਮੈਂ ਚਿੱਟਾ ਪੀਂਦਾ ਰਿਹਾ, ਮੈਂ ਸ਼ਰੇਆਮ ਕਹਿੰਦਾ, ਕਿਸ ਤੋਂ ਦਬ ਕੇ ਨਹੀਂ ਕਹਿੰਦਾ। ਅੱਜ ਦੀ ਗੱਲ ਕਰ ਤੂੰ। ਤੇਰਾ ਪਿੰਡ ਜੱਲਾ, ਮੇਰਾ ਪੈਲ ਆ। ਜੇ ਤੇਰੇ ਮਨ 'ਚ ਕੋਈ ਕਿੜ ਹੋਵੇ ਨਾ, ਗੁਰੂ ਸਾਹਿਬ ਦਾ ਬਾਣਾ ਵਧਾ ਕੇ ਜਦ ਮਰਜ਼ੀ ਆ ਜੀ, ਤੈਨੂੰ ਤੇਰਾ ਪਤਾ ਲੱਗ ਜੂ, ਮੈਨੂੰ ਮੇਰਾ ਪਤਾ ਲੱਗ ਜੂ। ਸਤਿ ਸ਼੍ਰੀ ਅਕਾਲ।